ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। ਸੋ ਲੋਹੜੀ ਅਤੇ ਮਾਘੀ ਦੇ ਪਾਵਨ ਤਿਉਹਾਰ ਮੌਕੇ ਅੱਜ ਜ਼ਿਲ੍ਹਾ ਬਠਿੰਡਾ ਦੇ CHC Nathana ਦੇ ਬਲਾਕ ਦੇ ਵਿੱਚ ਅਸੀਂ ਸਾਰਾ ਹੀ ਪਰਿਵਾਰ ਲੋਹੜੀ ਮਨਾ ਰਹੇ ਹਾਂ ਤੇ ਇਹ ਲੋਹੜੀ ਸਾਡੇ ਛੋਟੇ ਵੀਰ ਜਗਦੀਪ ਜੱਗੂ ਦੇ ਘਰ ਬੇਟੇ ਦੀ ਦਾਤ ਬਖਸ਼ੀ ਹੈ ਪਰਮਾਤਮਾ ਨੇ, ਉਸ ਦੀ ਖੁਸ਼ੀ ਸਾਂਝੀ ਕਰਨ ਲੱਗੇ। ਇੱਕ ਜ਼ੋਰਦਾਰ ਤਾੜੀ ਅਸੀਂ ਇਸ ਪਰਿਵਾਰ ਲਈ ਜਿਨ੍ਹਾਂ ਨੇ ਇਹ ਖੁਸ਼ੀ ਸਾਡੇ ਨਾਲ ਸਾਂਝੀ ਕੀਤੀ ਹੈ। ਸੋ ਇੱਕ ਵਾਰ ਫੇਰ ਸਾਰੇ ਹੀ ਆਏ ਹੋਏ ਮਹਿਮਾਨਾਂ ਦਾ ਜੱਗੂ ਵੱਲੋਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇਸ ਖੁਸ਼ੀਆਂ ਦਾ ਹਿੱਸਾ ਬਣੇ ਨੇ। ਸੋ ਇਸ ਮੌਕੇ ਗੀਤ ਸੰਗੀਤ ਵੀ ਹੋਏਗਾ, ਬੋਲੀਆਂ ਵੀ ਹੋਣਗੀਆਂ, ਸੋ ਡਾਂਸ ਵੀ ਹੋਏਗਾ। ਕਹਿੰਦੇ ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ, ਨੱਚਣਾ ਤਾਂ ਹੁਣ ਨੱਚ ਲੈ।
ਜੋ ਅੱਜ ਦਾ ਤਿਉਹਾਰ CHC Nathana ਦੇ ਵਿੱਚ ਮਨਾਇਆ ਜਾ ਰਿਹਾ ਹੈ, ਇਹ ਸਾਡੇ CHC Nathana ਦੇ ਵਿੱਚ ਜਗਦੀਪ ਸਿੰਘ ਦੇ ਘਰ ਪਰਮਾਤਮਾ ਨੇ ਮਿਹਰ ਕੀਤੀ ਆ, ਉਹਨਾਂ ਨੂੰ ਪੁੱਤਰ ਦੀ ਦਾਤ ਦਿੱਤੀ ਆ। ਤਾਂ ਉਹਨਾਂ ਦੀ ਪਹਿਲੀ ਲੋਹੜੀ ਹੋਣ ਕਰਕੇ ਜਗਦੀਪ ਸਾਰੇ ਸਟਾਫ ਨੂੰ ਇਹ ਲੋਹੜੀ ਲੋਹੜੀ ਵੰਡ ਰਿਹਾ ਹੈ। ਜਿਵੇਂ ਕਿ ਲੋਹੜੀ ਦੇ ਤਿਉਹਾਰ ਦੇ ਉੱਤੇ ਜਦੋਂ ਕਿ ਘਰ ਦੇ ਵਿੱਚ ਬੱਚਾ ਪੈਦਾ ਹੁੰਦਾ, ਬੇਟਾ ਪੈਦਾ ਹੁੰਦਾ ਹੈਗਾ, ਤਾਂ ਉਹਦੀ ਖੁਸ਼ੀ ਦੇ ਵਿੱਚ ਲੋਹੜੀ ਮਨਾਈ ਜਾਂਦੀ ਆ। ਮੈਂ ਸਮੂਹ CSC Nathana ਦੇ ਸਟਾਫ ਵੱਲੋਂ ਜੱਗੂ ਦੇ ਪਰਿਵਾਰ ਨੂੰ ਉਹਨਾਂ ਦੇ ਘਰ ਪੁੱਤਰ ਦੀ ਪਰਮਾਤਮਾ ਵੱਲੋਂ ਪੁੱਤਰ ਦੀ ਦਾਤ ਬਖਸ਼ੀ, ਤਾਂ ਉਹਨਾਂ ਸਾਰੇ ਸਟਾਫ ਵੱਲੋਂ ਮੈਂ ਇਸ ਦੇ ਪਰਿਵਾਰ ਨੂੰ ਵਧਾਈ ਦਿੰਦਾ ਗਾ। ਤੇ ਮੈਂ ਸਾਰੇ ਹੀ ਕਾਮਨਾ ਕਰਦਾ ਹਾਂ ਕਿ ਜਿੰਨੇ ਵੀ ਇੱਥੇ ਮੇਰੇ ਕੁਲੀਗ, ਸਟਾਫ ਸਾਰਾ ਆਇਆ ਹੋਇਆ ਹੈਗਾ, ਤਾਂ ਇਸ ਲੋਹੜੀ ਦੇ ਤਿਉਹਾਰ ਦੇ ਵਿੱਚ ਹਰ ਘਰ ਵਿੱਚ ਖੁਸ਼ੀਆਂ ਤੇ ਖੇੜੇ ਪਰਮਾਤਮਾ ਬਖਸ਼ੇ। ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ।
ਇਹ ਹਾਸੇ ਠੇਠੇ ਨਾਲ ਹੀ ਕੋਈ ਟਾਈਮ ਪਾਸ ਹੋਣਾ ਹੈ। ਹੋਰ ਵੀ ਕੋਈ ਸਾਡਾ ਭੈਣ ਭਰਾ, ਜਿੰਦਰ ਬੀਬੀ ਬੈਠੀ ਹੈ, ਉਹ ਜਿਹੜੀ ਚਾਅ ਲਈ ਖੜੀ ਹੈ ਵੀ ਮੈਨੂੰ ਕਦੋਂ ਕਹਿਣਗੇ, ਬੋਲੀਆਂ ਪਾਉਣੀਆਂ ਨੇ, ਬੋਲੀਆਂ ਬੋਲੀਆਂ। ਦੋਨੇ ਭੈਣਾਂ ਬੈਠੀਆਂ ਨੇ, ਆ ਜਾਓ ਭੈਣਾਂ। ਦੇਖ ਗੱਲ ਸੁਣ ਲਓ, ਬਹੁਤ ਖਾ ਲਿਆ, ਹੁਣ ਛੱਡੋ ਇਹਨੂੰ। ਹਾਂ, ਆ ਜਾਓ। ਉਹ ਬੋਲੀ ਮੈਂ ਪਾਵਾਂ
ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ। ਮੇਰੇ ਵੱਲੋਂ ਸਾਰਿਆਂ ਨੂੰ ਜੀ ਆਇਆਂ ਤੇ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ, ਸਪੈਸ਼ਲੀ ਜਗਦੀਪ ਸਿੰਘ ਜੱਗੂ, ਜੋ ਕਿ ਆਪਣੇ ਵਿੱਚ ਅੱਜ ਲੋਹੜੀ ਦੀ ਪਾਰਟੀ ਕਰ ਰਹੇ ਨੇਗੇ। ਰੱਬ ਨੇ ਇਹਨਾਂ ਦੀ ਬਹੁਤ ਵਧੀਆ ਸੁਣੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬਾਕੀ ਸਾਰੇ ਵਧੀਆ ਖੁਸ਼ ਰਹੋ। ਸਤਿ ਸ਼੍ਰੀ ਅਕਾਲ।
ਡਾਕਟਰ ਮਾਨ ਸਾਹਿਬ ਨੂੰ ਕਹਿੰਦਾ ਦੋ ਸ਼ਬਦ ਕੁਛ ਨਾ ਕੋਈ ਬੋਲੋ।
ਜਿਵੇਂ ਕਿ ਸਾਡੇ ਰੋਮਾਣਾ ਜੀ ਤੇ ਸਤਵਿੰਦਰ ਸਰ ਨੇ ਪਹਿਲਾਂ ਆਪਾਂ ਨੂੰ ਵਧਾਈ ਦਿੱਤੀ ਹੈ ਲੋਹੜੀ ਦੀ ਸਾਰਿਆਂ ਦੀ, ਜੱਗੂ ਨੂੰ ਵੀ ਵਧਾਈਆਂ ਬਹੁਤ ਬਹੁਤ। ਤੇ ਚਲੋ ਮੇਰੀ ਸਟਾਫ ਨਾਲ ਇੱਥੇ ਪਹਿਲੀ
ਲੋਹੜੀ,
ਕੀ ਕਹਿੰਦੇ ਆ ਉਹਨੂੰ, ਗੈਟ ਟੂਗੇਦਰ ਹੈ, ਗੈਟ ਟੂਗੇਦਰ ਹੈ ਵੀ ਜਿਨ੍ਹਾਂ ਨੂੰ ਨਹੀਂ ਮਿਲਿਆ ਸੀਗਾ।
ਹਾਂ, ਕਰ।
ਮੈਂ ਇੱਥੇ ਹੁਣੀ ਜੁਆਇਨ ਕੀਤਾ ਜੀ 15 ਦਿਨ ਪਹਿਲਾਂ ਤੇ ਵਧੀਆ ਲੱਗਿਆ ਇੱਥੇ ਜੁਆਇਨ ਕਰਕੇ। ਵਧੀਆ ਸਟਾਫ ਹੈ, ਹਲੇ ਤੱਕ ਵਧੀਆ ਵਰਕਿੰਗ ਚੱਲ ਰਹੀ ਹੈ ਤੇ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ ਸਾਰਿਆਂ ਨੂੰ।
Thank you, thank. ਹੁਣ ਮੈਂ ਸਾਡੇ ਡਾਕਟਰ ਸਾਹਿਬ ਪੁੱਛੋ ਤੋਂ ਆਉਂਦੇ ਨੇ, ਡਾਕਟਰ ਸੀਮਾ, ਉਹਨਾਂ ਨੂੰ ਵੀ ਕਹਿੰਦਾ ਬੇਨਤੀ ਹੈ ਪਲੀਜ਼ 2 ਮਿੰਟ ਵਾਸਤੇ ਚਾਹੇ ਕੁਝ ਵੀ ਬੋਲ ਦਿਓ, ਚਾਹੇ ਇਹਨਾਂ ਨਾਲ ਸਤਿ ਸ੍ਰੀ ਅਕਾਲ ਦੀ ਸਾਂਝ ਪਾ ਲਓ ਅੱਜ।
ਹਾਂਜੀ, Happy Lohri. ਮੈਂ ਡਾਕਟਰ ਸੀਮਾ, 3 ਕੁ ਮਹੀਨੇ ਪਹਿਲਾਂ ਮੈਂ ਨਥਾਣੇ ਜੁਆਇਨ ਕੀਤਾ ਹੈ ਅਤੇ ਮੇਰੀ ਸਾਰੇ ਸਟਾਫ ਨਾਲ ਇਹ ਪਹਿਲੀ ਲੋਹੜੀ ਹੈ ਇੱਥੇ ਨਥਾਣੇ। ਸਾਰਿਆਂ ਨੂੰ ਲੋਹੜੀ ਦੀਆਂ ਸ਼ੁਭਕਾਮਨਾਵਾਂ।
ਸਾਰੇ CSC ਦੇ ਸਮੂਹ ਅਧਿਕਾਰੀ, ਕਰਮਚਾਰੀ, ਭੈਣ ਭਾਈ, ਆਪਾਂ ਸਾਰੇ ਇਕੱਠੇ ਹੋਏ ਆ।
ਹਰ ਸਾਲ ਦੀ ਤਰ੍ਹਾਂ ਕਿਸੇ ਨਾ ਕਿਸੇ ਕਰਮਚਾਰੀ ਅਧਿਕਾਰੀ ਦੀ ਪਰਿਵਾਰ ਦੇ ਵਿੱਚ ਖੁਸ਼ੀਆਂ ਆਉਂਦੀਆਂ ਨੇ, ਉਹਨਾਂ ਦੇ ਕਰਕੇ ਇਸ ਲੋਹੜੀ ਦੇ ਵਿੱਚ ਹੋਰ ਵਾਧਾ ਹੋ ਜਾਂਦਾ ਹੈ। ਜਿਸ ਤਰ੍ਹਾਂ ਐਤਕੀ ਸਾਡੇ ਬਹੁਤ ਹੀ ਪਿਆਰੇ ਸਾਡੇ ਜਗਦੀਪ ਸਿੰਘ, ਉਹਨਾਂ ਦੇ ਘਰੇ ਬੇਟਾ ਹੋਇਆ ਹੈ। ਪਰਮਾਤਮਾ ਨੇ ਉਹਨਾਂ ਦੀ ਬਹੁਤ ਸੁਣੀ ਹੈ। ਬੇਟੇ ਦੀ ਖੁਸ਼ੀ ਦੇ ਵਿੱਚ ਹੋਰ ਵੀ ਮੇਰੇ ਭੈਣ ਭਾਈ ਜਿਨ੍ਹਾਂ ਦੇ ਖੁਸ਼ੀਆਂ ਵਿਆਹ, ਨਵੇਂ ਨਵੇਂ ਵਿਆਹ ਹੋਏ ਹੈ, ਇੱਕ ਦੋ ਹੋਰ ਵੀ ਨੇ ਜਿਨ੍ਹਾਂ ਦੇ ਨਵੇਂ ਵਿਆਹ ਹੋਏ ਆ, ਉਹਨਾਂ ਨੇ ਵੀ ਅੱਜ ਇਸ ਲੋਹੜੀ ਦੇ ਵਿੱਚ ਆਪਣਾ ਯੋਗਦਾਨ ਪਾਇਆ ਹੈ। ਖਾਸ ਕਰਕੇ ਸਾਡੇ ਡਾਕਟਰ ਸਤਵਿੰਦਰ ਸਿੰਘ ਜੀ, ਜੋ ਕਿ ਆਏ ਸਾਲ ਇੱਕ ਮੁੰਡਾ ਜੰਮ ਦਿੰਦੇ ਨੇ, ਕਿਉਂਕਿ ਮੁੰਡਾ ਤਾਂ ਉਹੀ ਹੈ, ਲੋਹੜੀ ਆਏ ਸਾਲ ਬੁਲਾ ਲੈਂਦੇ ਨੇ।
ਆਪ ਵੀ ਮੁੰਡੇ ਬਣ ਗਏ।
ਹਾਂ, ਇਹ ਗੱਲ ਬਹੁਤ ਖੁਸ਼ੀ ਦੀ ਹੈ ਮੈਨੂੰ ਨਾ, ਜਦੋਂ ਇਹਨਾਂ ਨੂੰ ਮੈਂ ਦੇਖਿਆ, ਇਹ ਐਡੇ ਸਲਿਮ। ਹਾਂ, ਜੱਗੂ ਦੀ ਪਾਰਟੀ ਹੈ, ਉਹ ਤੁਹਾਡੇ ਨਾਲ ਮਜ਼ਾਕ ਕਰ।